ਮੇਰਾ ਖਿਆਲ ਜਿਨ੍ਹਾਂ ਨੇ ਮੈਨੂੰ ਇਹ ਮੇਸ਼ ਜੀ ਅਰੇ ਮਾਈਕ ਥੋੜੀ ਨੀਚੇ ਕਰ ਲਓ ਤਾਂ ਚਹਿਣਾ ਨਹੀਂ ਥੋੜੇ ਥਰੇ ਮਾਈਕ ਨੀਚੇ ਕਰ ਮੈਮ ਆਪਕਾ ਸੁੰਦਰ ਚਿਹਰਾ ਦਿਖਣਾ ਚਾਹੀਏ ਮਾਈਕੋ ਸੇ ਢੱਕ ਰਿਹਾ ਬਿਲਕੁਲ ਦਿਖਣਾ ਜੀ ਅਮੇਸ਼ ਜੀ ਤੁਸੀਂ ਜਿਹੜਾ ਸਵਾਲ ਕੀਤਾ ਹੈ ਉਹ ਬੜਾ ਗਜਬ ਦਾ ਹੈ ਤੇ ਮੈਂ ਕੋ ਗੱਲ ਕਰੂੰਗਾ ਵੀ ਜਿਨ੍ਹਾਂ ਨੇ ਮੈਨੂੰ ਇਸ ਕੁਰਸੀ ਤੇ ਬਿਠਾਇਆ ਹੈ ਤੇ ਐਡਾ ਵੱਡਾ ਅਹੁਦਾ ਦਿੱਤਾ ਪਹਿਲਾਂ ਤੁਹਾਨੂੰ ਦਾ ਬਹੁਤ ਬਹੁਤ ਧੰਨਵਾਦ ਇਹ ਉਹਨਾਂ ਨੂੰ ਪਤਾ ਹੀ ਹੈ ਕਿ ਜਿਸ ਬੰਦੇ ਨੂੰ ਅਸੀਂ ਬੁਲਾਇਆ ਹੈ ਪਹਿਲਾਂ ਵੀ ਗੱਲ ਹੋਈ ਸੀ ਮੈਂ ਕਿਹਾ ਜੀ ਬੁਲਾ ਤਾਂ ਲੋ ਪਰ ਗੱਲ ਇਹ ਹੈ ਵੀ ਮੇਰੀਆਂ ਕਈ ਗੱਲਾਂ ਤੁਹਾਨੂੰ ਮਾੜੀਆਂ ਜਿਹੀਆਂ ਲੱਗਣੀਆਂ ਤਾਂ ਮੈਨੂੰ ਹੁਣੇ ਕੱਢ ਦਿਓ ਪਰ ਆਈ ਵਿਲ ਮੇਕ ਸ਼ੋਰ ਕਿ ਜਿਸ ਕੁਰਸੀ ਤੇ ਮੈਨੂੰ ਬਿਠਾ ਕੇ ਇਹਨਾਂ ਕਮਿਸ਼ਨ ਬਣਾਇਆ ਹੈ ਆਈ ਵਿਲ ਸੀ ਟੂ ਇਟ ਕਿ ਐਵਰੀ ਜਸਟਿਸ ਐਂਡ ਐਵਰੀ ਹੈਲਪ ਐਂਡ ਐਵਰੀ ਥਿੰਗ ਵਿਲ ਬੀ ਇਹਨਾਂ ਪਲੇਟਫਾਰਮ ਜਿੱਥੇ ਆਪਾਂ ਸੱਚਾਈ ਦੀ ਰਾਹ ਕਹਿੰਦੇ ਆਂ ਬੱਚਿਆਂ ਵਾਸਤੇ ਕ੍ਰਿਕਟਰਜ਼ ਵਾਸਤੇ ਬਹੁਤ ਅੱਛੀ ਗੱਲ ਹੈ ਮੈਂ ਤਾਂ ਫਸਟ ਟਾਈਮ ਇਨਵੋਲ ਹੋਇਆ ਥੈਂਕ ਯੂ ਸੋ ਮੱਚ ਪੀਐਸਬੀਐਲ ਸਾਰੇ ਤੁਸੀਂ ਮੈਨੂੰ ਐਡੇ ਯੋਗ ਸਮਝਿਆ ਮੈਨੂੰ ਐਡਾ ਵੱਡਾ ਅਹੁਦਾ ਦਿੱਤਾ ਬਟ ਥੈਨ ਉਹਨਾਂ ਨੂੰ ਪਤਾ ਹੈ ਕਿ ਜਿਸ ਬੰਦੇ ਨਾਲ ਅਸੀਂ ਬੈਠੇ ਆਂ ਤੁਰ ਰਹੇ ਆਂ ਜਿਸ ਬੰਦੇ ਦੇ ਨਾਲ ਅਸੀਂ ਸਾਂਝ ਪਾਈ ਹੈ ਉਹਨੂੰ ਐਡੀ ਵੱਡੀ ਚੀਜ਼ ਦਿੱਤੀ ਹੈ ਤਾਂ ਮੈਨੂੰ ਉਹਨਾਂ ਨੂੰ ਵੀ ਪਤਾ ਹੋਊਗਾ ਕਿ ਮੈਂ ਕੀ ਚੀਜ਼ ਸੋ ਮੈਂ ਉਹ ਬੰਦਾ ਜਿਹੜਾ ਸਭਰ ਵਾਸਤੇ ਕਰਨ ਨੂੰ ਤਿਆਰ ਆ ਮੈਨੂੰ ਉਮੀਦ ਹੈ ਕਿ ਅਰਬਾਂ ਖਰਬਾਂ ਰੁਪਈਆ ਇਕੱਠਾ ਹੋਵੇ ਸਾਰਾ ਅਸੀਂ ਪੰਜਾਬ ਤੇ ਲਾਈਏ ਪਲੇਅਰਸ ਤੇ ਲਾਈਏ ਗਰੀਬਾਂ ਤੇ ਲਾਈਏ ਹਾਂਜੀ ਕ੍ਰਿਕਟਰਸ ਤੇ ਲਾਈਏ ਔਰ ਅੱਛੇ ਇਨਫਰਾਸਟ੍ਰਕਚਰ ਤੇ ਲਾਈਏ ਵਾਈ ਓਨਲੀ ਪੀਸੀਆ ਵਾਈ ਨਾਟ ਦਿਸ ਬਿਕਮਸ ਐਵਰੀ ਆਰਗੇਨਾਈਜੇਸ਼ਨ ਨੂੰ ਬਹੁਤ ਵੱਡਾ ਹੋਣਾ ਚਾਹੀਦਾ ਔਰ ਆਪਣੇ ਆਪਣੇ ਹਿਸਾਬ ਨਾਲ ਉਹਨਾਂ ਨੂੰ ਗਰੀਬਾਂ ਨੂੰ ਬੱਚਿਆਂ ਨੂੰ ਜਿਹੜੇ ਸਵਾਲ ਤੁਸੀਂ ਕੀਤੇ ਸੀ ਉਹ ਸਵਾਲ ਦਾ ਜਵਾਬ ਇਹ ਹੈ ਕਿ ਟਰਾਂਸਪੈਰੈਂਸੀ ਬਹੁਤ ਜ਼ਰੂਰੀ ਹੈ ਔਰ ਸਭ ਕੁਝ ਤੁਹਾਡੇ ਸਾਹਮਣੇ ਹੋਊਗਾ ਜੀ ਜੀ ਫਿਲਨਾਥ ਜੀ no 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 this is not the question we are talking sports thank you sorry ma'am yeah thank you, so much. thank you thank you